ਅੱਜ ਅਸੀਂ ਖੜੇ ਹਾਂ Sangrur ਜ਼ਿਲ੍ਹੇ ਦੇ ਪਿੰਡ ਕਾਕੜਾ ਵਿਖੇ। ਤੁਹਾਨੂੰ ਦੱਸ ਦਈਏ ਕਿ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਸਭ ਤੋਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਖਰੀਦੀ ਸੀ, ਵਰਲਡ ਦੇ ਵਿੱਚ ਐਸੀ ਕੋਈ ਜਗ੍ਹਾ ਨਹੀਂ ਜਿਹੜੀ ਦੀਵਾਨ ਟੋਡਰ ਜੀ ਮੱਲ ਨੇ ਜਿਹੜੀ ਜਗ੍ਹਾ ਖਰੀਦੀ ਸੀ ਉਸ ਤੋਂ ਮਹਿੰਗੀ ਹੋ ਸਕੇ। ਅੱਜ ਅਸੀਂ ਉਹਨਾਂ ਦੇ ਪਿੰਡ, ਜੱਦੀ ਪਿੰਡ, ਗੁਰਦੁਆਰਾ ਜੋ ਉਹਨਾਂ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਮਿਲਿਆ ਬਣਿਆ ਪਿੰਡ ਕਾਕੜਾ, ਜੱਦੀ ਪਿੰਡ ਕਾਕੜਾ, ਉਹਨਾਂ ਦੇ ਕਾਕੜਾ ਪਿੰਡ ਦੀਆਂ ਤਸਵੀਰਾਂ ਦਿਖਾਉਣ ਲੱਗਿਆ ਅਸੀਂ। ਇਹ ਜਿਹੜਾ ਗੇਟ ਬਣਿਆ ਹੋਇਆ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਪਿੰਡ ਕਾਕੜਾ ਪਿੰਡ ਹੈਗਾ ਇਹ, ਜੋ ਕਿ Sangrur ਜ਼ਿਲ੍ਹੇ ਦੇ ਭਵਾਨੀਗੜ੍ਹ ਦੇ ਨੇੜੇ ਪੈਂਦਾ ਪਿੰਡ ਕਾਕੜਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਪਿੰਡ ਬਣਿਆ ਹੋਇਆ। ਅੱਜ ਅਸੀਂ ਉਹਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਕਿਉਂਕਿ ਦੀਵਾਨ ਟੋਡਰ ਮੱਲ ਜੀ ਨੇ ਅੱਜ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਦਾ ਜਿਹੜਾ ਖੜਵੀਆਂ ਮੋਹਰਾਂ ਚਿਣ ਕੇ ਜਿੱਥੇ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਸੀ, ਸਭ ਤੋਂ ਮਹਿੰਗੀ ਜ਼ਮੀਨ ਲਈ ਸੀ, ਉਹਨਾਂ ਦਾ ਪਿੰਡ ਜੱਦੀ ਪਿੰਡ ਜਿਹੜਾ ਕਾਕੜਾ ਹੈ, ਉਸ ਜਗ੍ਹਾ ਦੇ ਉੱਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਪਿੰਡ ਕਾਕੜਾ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਦਿਖਾ ਦਈਏ ਤਸਵੀਰਾਂ ਦੇ ਵਿੱਚ, ਬੜੀ ਕਹਿ ਸਕਦੇ ਹਾਂ ਸਰਧਾ ਦੇ ਨਾਲ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਇੱਥੇ ਆਉਂਦੇ ਨੇ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਜਿਹੜੇ ਗੁਰਦੁਆਰਾ ਜੋਤੀ ਸਰੂਪ ਹੈ, ਅੱਜ ਦੇ ਦਿਨ, ਅੱਜ ਕਹਿ ਸਕਦੇ ਹਾਂ ਕਿ ਚੌਦਾਂ ਪੋਹ, ਚੌਦਾਂ ਪੋਹ ਵਾਲੇ ਦਿਨ ਜਦੋਂ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਉਹਨਾਂ ਨੂੰ ਚੁੱਕ ਕੇ ਦੀਵਾਨ ਟੋਡਰ ਮੱਲ ਜੀ ਜਿਹੜੇ ਪੜਾਅ ਦਰ ਪੜਾਅ ਰੁਕਦੇ ਹੋਏ ਜਿਹੜੇ ਰਸਤੇ ਤੇ ਆਉਂਦੇ ਆ, ਤੇ ਉਹਨਾਂ ਦਾ ਪਿੰਡ ਕਾਕੜਾ ਵੀ ਨੇੜੇ ਪੈਂਦਾ, ਨੇੜੇ ਹੀ ਪਿੰਡ ਆਲੋ ਅਰਖ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੋਇਆ, ਉਸ ਪਿੰਡ ਦੇ ਵਿੱਚ ਇੱਕ ਥੜੇ ਦੇ ਦਰਖਤ ਦਾ ਥੜਾ ਸੀ, ਜਿਹਦੇ ਥੜੇ ਦੇ ਉੱਤੇ ਜਦੋਂ ਉਹਨੂੰ ਘੇਰਾ ਪਿਆ ਸੀ, ਉਹ ਜਿਹੜੀ ਮਾਤਾ ਗੁਜਰ ਕੌਰ ਸੀ ਤੇ ਉਹ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਥੜੇ ਦੇ ਨੀਚੇ ਉਹਨਾਂ ਨੇ ਲੁਕੋਈਆਂ ਸੀ, ਦੱਬੀਆਂ ਸੀ। ਪਰ ਕੁਝ ਟਾਈਮ ਪੈਣ ਤੋਂ ਬਾਅਦ ਜਿਹੜੀਆਂ ਅਸਥੀਆਂ ਨੇ ਉੱਥੇ ਪਤਾ ਲੱਗਿਆ, ਇਤਿਹਾਸਕਾਰਾਂ ਨੇ ਖੋਜ ਕੀਤੀ ਤਾਂ ਉਹ ਅਸਥੀਆਂ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ ਵਿਖੇ ਨਿਕਲੀਆਂ। ਉਹ ਅਸਥੀਆਂ ਉਸ ਟਾਈਮ ਹੁਣ ਦੇ ਟਾਈਮ ਵੀ ਉੱਥੇ ਇੱਕ ਗਾਗਰ ਦੇ ਵਿੱਚ ਪਾ ਕੇ ਰੱਖੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਨਗਰ ਕੀਰਤਨ ਜਿਹੜਾ ਤੇਰਾਂ ਪੋਹ ਨੂੰ ਉੱਥੇ ਭੋ ਭੋਗ ਪਾਏ ਜਾਂਦੇ ਨੇ, ਉਸ ਤੋਂ ਬਾਅਦ ਚੌਦਾਂ ਪੋਹ ਵਾਲੇ ਦਿਨ ਜਿਹੜਾ ਨਗਰ ਕੀਰਤਨ ਹੈ ਉਹਨਾਂ ਦੀ ਦੀਵਾਨ ਟੋਡਰ ਮੱਲ ਜੀ ਅਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਯਾਦ ਨੂੰ ਸਮਾਪਤ ਨਗਰ ਕੀਰਤਨ ਸਜਾਇਆ ਜਾਂਦਾ ਹੈ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ, ਜਿਹੜਾ ਪੜਾਅ ਦਰ ਪੜਾਅ ਰੁਕਦਾ ਹੋਇਆ ਭਾਦਸੋਂ, ਨਾਭਾ, ਨਾਭੇ ਤੋਂ ਬਾਅਦ ਪਿੰਡਾਂ ਦੇ ਵਿੱਚ ਹੁੰਦਾ ਹੋਇਆ, ਕਹਿ ਸਕਦੇ ਹਾਂ ਬਖਤੜੀ ਪਿੰਡ ਹੈ, ਬਖੋ ਪੀਰ ਹੈ, ਦਿਆਲਪੁਰ ਹੈ, ਤੇ ਉਸ ਤੋਂ ਬਾਅਦ ਦੀਵਾਨ ਟੋਡਰ ਮੱਲ ਜੀ ਦਾ ਜਿਹੜਾ ਜੱਦੀ ਪਿੰਡ ਹੈ ਉਹ ਕਾਕੜਾ ਆਉਂਦਾ, ਜਿੱਥੇ ਅਸੀਂ ਇਸ ਟਾਈਮ ਰੁਕੇ ਹੋਏ ਹਾਂ ਪਿੰਡ ਕਾਕੜਾ, ਜਿੱਥੇ ਕਹਿ ਸਕਦੇ ਹਾਂ ਉਹਨਾਂ ਦੀ ਯਾਦ ਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਨੇ ਬੜੀ ਸਰਧਾ ਦੇ ਨਾਲ ਇਹ ਜਿਹੜਾ ਗੁਰੂ ਘਰ ਹੈ ਇੱਥੇ ਸਥਾਪਿਤ ਕੀਤਾ ਹੈ ਉਹਨਾਂ ਦੀ ਯਾਦ ਦੇ ਵਿੱਚ। ਤੁਹਾਨੂੰ ਇੱਕ ਵਿਲੱਖਣ ਚੀਜ਼ ਦਿਖਾਉਂਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਇੱਕ ਪ੍ਰਦਰਸ਼ਨੀ ਵੀ ਲਾਈ ਗਈ ਹੈ, ਦੋ ਇਤਿਹਾਸ, ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀ ਪ੍ਰਦਰਸ਼ਨੀ ਹੈ ਤਾਂ ਕਿ ਜਿਹੜੇ ਬੱਚਿਆਂ ਨੂੰ ਜਾਗਰਤ ਧਰਮ ਦੇ ਸੰਬੰਧੀ ਆਪਣੀ ਜਾਣਕਾਰੀ ਕਰਾਈ ਜਾਵੇ। ਇਹ ਜਿਹੜੀਆਂ ਤਸਵੀਰਾਂ ਨੇ ਇੱਥੇ ਲਗਾਈਆਂ ਗਈਆਂ ਨੇ। ਸਾਡੇ ਨਾਲ ਗੁਰਦੁਆਰਾ ਦੇ ਪ੍ਰਬੰਧਕ ਜੁੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਬਲਬੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵੀਰ ਸਿੰਘ, ਆਪਾਂ ਇਹ ਪ੍ਰਦਰਸ਼ਨੀ ਬਾਰੇ ਵੀ ਜਾਣਕਾਰੀ ਦਵਾਂ, ਕਹਿਣਾ ਮੈਨੂੰ ਕਹੂੰਗਾ ਕਿ ਅੱਗੇ ਆਵੇ ਕਿ ਇਹ ਜਿਹੜੀ ਪ੍ਰਦਰਸ਼ਨੀ ਹੈ ਕਾਫੀ ਲੰਬੇ ਸਮੇਂ ਤੋਂ, ਕਿਉਂਕਿ ਪਹਿਲਾਂ ਕਹਿ ਸਕਦਾ ਕਿ ਜਿਹੜਾ ਗੁਰਦੁਆਰਾ ਇੱਥੇ ਨਹੀਂ ਸੀਗਾ। ਕਦੋਂ ਤੋਂ ਇਹ ਜਿਹੜਾ ਗੁਰਦੁਆਰੇ ਦਾ ਪਤਾ ਲੱਗਿਆ, ਕਦੋਂ ਪਤਾ ਲੱਗਿਆ ਕਿ ਜੱਦੀ ਪਿੰਡ ਦੀਵਾਨ ਟੋਡਰਮੱਲ ਜੀ ਦਾ?
ਦੋ ਹਜ਼ਾਰ ਸੰਨ ਦੋ ਹਜ਼ਾਰ ਤੋਂ ਥੋੜਾ ਪਹਿਲਾਂ ਪਤਾ ਲੱਗਿਆ ਜੀ। ਦੋ ਹਜ਼ਾਰ ਦੋ ਦੇ ਵਿੱਚ ਇਹ ਸਾਰੀ ਉਸਾਰੀ ਦੀ ਆਰੰਭਤਾ ਹੋਈ ਸੀ ਤੇ ਉਸ ਤੋਂ ਬਾਅਦ ਨਿਰੰਤਰ ਪਹਿਲਾਂ ਸ਼ੁਰੂਆਤ ਜਿਹੜੀ ਹੈ ਬਾਬਾ ਨਰਾਇਣ ਸਿੰਘ ਜੀ ਮੋਨੀ ਮੋਹਾਲੀ ਵਾਲੇ ਵੱਲੋਂ ਹੋਈ ਸੀ ਇਸ ਸਥਾਨ ਦੀ, ਤੇ ਉਸ ਤੋਂ ਉਪਰੰਤ ਬਾਬਾ ਜੀ ਕਿਰਪਾਲ ਸਿੰਘ ਕਾਰ ਸੇਵਾ ਵਾਲੇ ਜੋ ਤਰਨਤਾਰਨ ਸਾਹਿਬ ਤੋਂ ਨੇ ਜਥੇਦਾਰ ਜੀ, ਉਹਨਾਂ ਨੂੰ ਸੇਵਾ ਸੌਂਪੀ ਗਈ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ, ਕਿ ਉਦੋਂ ਤੋਂ ਨਿਰੰਤਰ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ ਇੱਥੇ ਸੇਵਾਵਾਂ ਕਰਾਉਂਦੇ ਹਨ ਤੇ ਸਾਰੇ ਇਲਾਕੇ ਵੱਲੋਂ ਤੇ ਐਨ ਆਰ I ਵੱਲੋਂ ਵੱਲੋਂ ਰਲ ਮਿਲ ਕੇ ਦੇਸ਼ਾਂ ਵਿਦੇਸ਼ਾਂ ਚੋਂ ਇਸ ਕਾਰਜ ਲਈ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਹਨ ਜੀ।
ਜਿਸ ਤਰ੍ਹਾਂ ਦੀਵਾਨ ਟੋਡਰਮੱਲ ਜੀ ਦਾ ਜਿਹੜਾ ਜੱਦੀ ਪਿੰਡ ਕਿਹਾ ਜਾਂਦਾ ਹੈ ਇਤਿਹਾਸਕਾਰਾਂ ਦੇ ਮੁਤਾਬਕ, ਕੋਈ ਉਹਨਾਂ ਦਾ ਪੁਰਾਤਨ ਘਰ ਜਾਂ ਕੁਝ ਹੈ ਸੀ ਇੱਥੇ, ਕੋਈ ਪਤਾ ਲੱਗਿਆ ਹੋਵੇ ਤੁਹਾਨੂੰ?
ਬਹੁਤ ਜ਼ਿਆਦਾ ਭਾਈ ਸਾਹਿਬ ਇਸ ਦੀ ਖੋਜ ਕੀਤੀ ਗਈ। ਹੁਣ ਸਾਲ ਕੁ ਪਹਿਲਾਂ ਵੀ ਕਾਫੀ ਖੋਜ ਚੱਲਦੀ ਸੀ ਤੇ ਨਿਸ਼ਾਨਦੇਹੀ ਹੋ ਚੁੱਕੀ ਸੀ, ਪਰ ਤਕਰੀਬਨ ਅਜੇ ਕੋਈ ਅਸੀਂ ਕਲੀਅਰ ਨਹੀਂ ਕਹਿ ਸਕਦੇ ਸੌ ਪਰਸੈਂਟ। ਇਹ ਵਿਹਲੀ ਜਗ੍ਹਾ ਹੋਣ ਕਰਕੇ ਪੰਚਾਇਤੀ ਜਗ੍ਹਾ ਸੀ ਤੇ ਬਾਬਾ ਨਰਾਇਣ ਸਿੰਘ ਮੋਨੀ ਜੀ ਨੇ ਕਿਹਾ ਕਿ ਵੀ ਐਡਾ ਵੱਡਾ ਤੁਸੀਂ ਇਤਿਹਾਸ ਸਾਂਭੀ ਫਿਰਦੇ ਹੋ ਤੇ ਤੁਸੀਂ ਲੁਕੋਈ ਫਿਰਦੇ ਹੋ ਉਸ ਨੂੰ, ਤੇ ਤੁਸੀਂ ਉਜਾਗਰ ਕਰੋ ਇਹ ਚੀਜ਼ ਨੂੰ, ਜਗ੍ਹਾ ਦਿਓ। ਤੇ ਪੰਚਾਇਤ ਨੇ ਨਾਲ ਦੀ ਨਾਲ ਉਹ ਆ ਕੇ ਇੱਥੇ ਜਗ੍ਹਾ ਮੁਕਰਰ ਕੀਤੀ ਤੇ ਇੱਥੇ ਸੇਵਾ ਉਹਨਾਂ ਦੀ ਯਾਦ 'ਚ ਸ਼ੁਰੂਆਤ ਹੋ ਗਈ।
ਜਿਸ ਤਰ੍ਹਾਂ ਕਾਕੜਾ ਪਿੰਡ ਦੀ ਗੱਲ ਕਰ ਲੈਂਦੇ ਹਾਂ, ਕਾਕੜਾ ਪਿੰਡ ਵਿਚਾਲੋਂ ਇੱਕ ਥੇ ਦੇ ਰੂਪ ਦੇ ਵਿੱਚ ਆ, ਉੱਚਾ ਹੈ। ਕੀ ਤੁਹਾਨੂੰ ਇੱਥੇ ਜਿਸ ਤਰ੍ਹਾਂ ਐਸਜੀਪੀਸੀ ਵੱਲੋਂ ਜਾਂ ਹੋਰ ਇਤਿਹਾਸਕਾਰ ਜਿਹੜੇ ਪੁਰਾਣੇ ਇਤਿਹਾਸਕਾਰ ਨੇ, ਉਹਨਾਂ ਨੇ ਕੋਈ ਇਸ ਜਗ੍ਹਾ ਦੀ ਜਿਹੜੀ ਨਿਸ਼ਾਨਦੇਹੀ ਕੀਤੀ ਹੋਵੇ?
ਅਜੇ ਤੱਕ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਜੀ ਕੀਤਾ। ਹੋਣੇ ਚਾਹੀਦੇ ਨੇ ਐਸੇ ਦੇ ਉਪਰਾਲੇ, ਬਹੁਤ ਖੋਜਾਂ ਹੁੰਦੀਆਂ ਨੇ ਇਤਿਹਾਸ ਬਾਰੇ, ਨਿਰੰਤਰ ਚੱਲਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਦੀਆਂ ਜਗ੍ਹਾ ਜਿਹੜੀਆਂ ਵੱਡੇ ਇਤਿਹਾਸ ਦੇ, ਵਡਮੁੱਲੇ ਇਤਿਹਾਸ ਦੀਆਂ ਜਾਣੂ ਨਵੇਂ ਤੋਂ ਨਵੇਂ ਲੱਭਦੀਆਂ ਰਹਿੰਦੀਆਂ ਨੇ ਤੇ ਹੋਣਾ ਚਾਹੀਦਾ ਜੇ ਇਹ ਇਹ ਆਵਾਜ਼ ਉਹਨਾਂ ਤੱਕ ਪਹੁੰਚੇ ਤਾਂ ਇਹ ਉਪਰਾਲਾ ਕਰਨ ਤਾਂ ਬਹੁਤ ਵਿਸ਼ੇਸ਼ ਹੋਰ ਵੀ ਇਤਿਹਾਸ ਸਿਰਜਿਆ ਜਾਏਗਾ।
ਜਿਵੇਂ ਆਪਾਂ ਗੱਲ ਕਰਦੇ ਹਾਂ ਆਲੋ ਅੱਖ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੋਇਆ, ਛੋਟੇ ਸਾਹਿਬਜ਼ਾਦੇ ਗੁਰੂ ਮਾਤਾ ਗੁਜਰ ਕੌਰ ਦੀਆਂ ਜਿਹੜੀਆਂ ਅਸਥੀਆਂ ਨੇ ਦੀਵਾਨ ਟੋਡਰਮੱਲ ਜੀ ਇੱਕ ਥੜੇ ਨੀਚੇ ਰੱਖਦੇ ਆ, ਕਿਉਂਕਿ ਉੱਥੇ ਉਹਨਾਂ ਨੂੰ ਇਤਿਹਾਸ ਦੱਸਦਾ ਕਿ ਉੱਥੇ ਉਹਨਾਂ ਨੂੰ ਘੇਰਾ ਪੈ ਜਾਂਦਾ, ਪਰ ਉਹ ਉੱਥੇ ਜਿਹੜਾ ਨਗਰ ਕੀਰਤਨ ਆ ਉਹਦਾ ਜਿਹੜੀ ਸ਼ੁਰੂਆਤ ਹੈ ਕਦੋਂ, ਕਿੰਨੇ ਵਜੇ ਤੋਂ ਹੁੰਦੀ ਹੈ ਤੇ ਕਿੰਨੇ ਕੁ ਵਜੇ ਇੱਥੇ ਪਹੁੰਚਣ ਦੀ ਉਮੀਦ ਹੈਗੀ ਹੈ?
ਅੱਜ ਤਕਰੀਬਨ ਉੱਥੇ ਸੱਤ ਵਜੇ ਦੇ ਕਰੀਬ ਅੰਮ੍ਰਿਤ ਵੇਲੇ ਸਾਹਿਬ ਜੀ ਦੇ ਚਰਨਾਂ ਕਮਲਾਂ 'ਚ ਜੋਦੜੀ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੀ ਛਤਰ ਛਾਇਆ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਨਾਲ ਨਿਰੰਤਰ ਜਾਰੀ ਹੁੰਦਾ ਹੈ ਤੇ ਤਕਰੀਬਨ ਨੌ ਵੀ ਵੱਜ ਜਾਂਦੇ, ਦਸ ਵੀ ਵੱਜ ਜਾਂਦੇ ਇੱਥੇ ਆਉਂਦਿਆਂ ਤੱਕ ਲੰਮੇਰਾ ਸਫ਼ਰ ਹੈ ਤੇ ਰਸਤੇ ਵਿੱਚ ਸੰਗਤਾਂ ਬਹੁਤ ਜ਼ਿਆਦਾ ਸਤਿਕਾਰ ਕਰਦੀਆਂ ਨੇ।
ਵੈਸੇ ਜਿਵੇਂ ਆਪਾਂ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ ਇੱਥੇ ਸਾਰਾ ਇਤਿਹਾਸ ਆ ਜਿਹੜਾ ਪ੍ਰਦਰਸ਼ਨ ਦੇ ਰੂਪ ਚ ਦਿਖਾਇਆ ਗਿਆ, ਬੱਚਿਆਂ ਨੂੰ ਕਿੰਨਾ ਕੁ ਇਹ ਤੋਂ ਸੇਧ ਮਿਲਦੀ ਹੈ?
ਬਹੁਤ ਚੜ੍ਹਦੀ ਕਲਾ ਨਾਲ ਇਹ ਚੀਜ਼ ਪ੍ਰਚਾਰ ਆਪਣੇ ਆਪ ਦੇ ਵਿੱਚ ਵਿਲੱਖਣ ਚੀਜ਼ ਹੈ, ਪ੍ਰਚਾਰ ਕਰਦੀ ਹੈ, ਦਰਸਾਉਂਦੀ ਹੈ ਇਹ ਸਾਡੇ ਇਤਿਹਾਸ ਨੂੰ, ਤੇ ਬੱਚਿਆਂ ਨੂੰ ਇਹ ਜਾਣਕਾਰੀਆਂ ਨਵੀਆਂ ਮਿਲਦੀਆਂ ਨੇ। ਇਹ ਵੱਡਾ ਉਪਰਾਲਾ ਜੋ ਬਾਬਾ ਰਜਿੰਦਰ ਸਿੰਘ ਜੀ ਰਾੜਾ ਸਾਹਿਬ ਤੋਂ ਨੇ, ਤੇ ਉਹਨਾਂ ਨੇ ਇੱਥੇ ਇੱਕ ਵਾਰੀ ਜਪ ਤਪ ਸਮਾਗਮ ਵੀ ਸ਼ੁਰੂ ਕਰਵਾਏ ਸਨ, ਅਖੰਡ ਪਾਠ ਸਾਹਿਬ ਦੇ ਲੜੀ ਚਲਾਈ ਸੀ, ਤੇ ਉਹਨਾਂ ਨੇ ਉਹਨਾਂ ਦੇ ਅੰਦਰ ਵਿਲੱਖਣ ਹੈ, ਪ੍ਰੇਮ ਹੈ ਇਸ ਇਤਿਹਾਸ ਨਾਲ, ਤੇ ਉਹਨਾਂ ਨੇ ਸਾਰਾ ਇਹ ਉਲੀਕਿਆ ਤੇ ਨਾਲ ਨਾਲ ਸਹਿਯੋਗ ਲੈ ਕੇ ਸੰਗਤਾਂ ਦਾ, ਤੇ ਇਹ ਸਾਰੀ ਪ੍ਰਦਰਸ਼ਨੀ ਉਦੋਂ ਤੋਂ ਲੱਗ ਰਹੀ ਹੈ ਕਈ ਸਾਲਾਂ ਤੋਂ।
ਬਿਲਕੁਲ ਜੀ, ਇਹ ਪ੍ਰਦਰਸ਼ਨੀਆਂ ਜਿਹੜੀ ਲਾਈ ਗਿਆ। ਇੱਕ ਫੋਟੋ ਤੁਹਾਨੂੰ ਅਸੀਂ ਦਿਖਾਉਣ ਲੱਗ ਗਿਆ, ਦੋ ਘੁੱਟਾਂ ਦੁੱਧ ਦੀ ਸੇਵਾ ਬਦਲੇ ਜਿਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜਿਆ ਗਿਆ, ਤੇ ਉਹ ਨੇ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਦੇ ਦੋ ਗਲਾਸ ਕਹਿ ਸਕਦੇ ਹਾਂ ਕਿ ਦੁਨੀਆ ਦਾ ਐਸਾ ਕੋਈ ਦੁੱਧ ਨਹੀਂ ਜਿਹਨੇ ਐਡੀ ਵੱਡੀ ਕੀਮਤ ਉਤਾਰੀ ਹੋਵੇ। ਬਾਬਾ ਜਿਹੜੇ ਕਹਿ ਸਕਦੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਦੁੱਧ ਪਿਆਉਣ ਦੇ ਬਦਲੇ ਉਹਨਾਂ ਦਾ ਪੂਰਾ ਪਰਿਵਾਰ ਸੀ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਇਹਨਾਂ ਦਾ ਅੱਜ ਇਹੀ ਜਿਹੜੀ ਕਹਿ ਸਕਦੇ ਹਾਂ ਤਸਵੀਰ ਹੈ, ਇਹ ਇਤਿਹਾਸ ਦੇ ਵਿੱਚ ਨਾਂ ਦਰਜ ਕਰਾਇਆ ਪੂਰਾ ਪਰਿਵਾਰ ਹੈ ਜਿਹੜਾ ਉਹਨੂੰ ਕੋਹਲੂ ਚ ਪੜਵਾ ਕੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ ਜਿਹੜਾ ਸਮਾਜ ਹੈ, ਕਹਿ ਸਕਦਾ ਅੱਜ ਕੱਲ ਦੀ ਜਿਹੜੀ ਆਪਣੀ ਲੁਕਾਈ ਹੈਗੀ ਆ, ਜਦੋਂ ਵੀ ਕੋਈ ਦਾਨ ਕਰਦੀ ਆ ਪੱਥਰਾਂ ਤੇ ਨਾਂ ਲਿਖਾਉਂਦੀ ਹੈ, ਕੁਝ ਦਾਨ ਕਰਕੇ ਪੰਜ ਲੱਖ ਦਸ ਲੱਖ, ਕੋਈ ਦਸ ਹਜ਼ਾਰ ਦਾ ਪੱਖਾ ਲਾ ਕੇ, ਕੋਈ ਦੋ ਹਜ਼ਾਰ ਬਾਰਾਂ ਸੌ ਦਾ ਪੱਖਾ ਲਾ ਕੇ ਉਹਦੇ ਉੱਤੇ ਵੀ ਨਾਮ ਲਿਖਾਉਂਦੀ ਹੈ ਕਿ ਸਾਡੀ ਯਾਦ ਰਵੇ। ਪਰ ਜਿਹੜਾ ਇਤਿਹਾਸ ਦੇ ਵਿੱਚ ਨਾਮ ਲਿਖਾਉਣ ਵਾਲੇ ਬਿਰਲੇ ਹੁੰਦੇ ਨੇ, ਜਿਹੜੇ ਨਾਮ ਲਿਖਾ ਗਏ ਤਾਂ ਅੱਜ ਉਹਨਾਂ ਨੂੰ ਸਿੱਖ ਸੰਗਤਾਂ ਨੇ ਜਿਹੜੀਆਂ ਹਰ ਵਰਗ ਉਹਨਾਂ ਨੂੰ ਯਾਦ ਕਰਦਾ ਹੈ। ਮੋਤੀ ਰਾਮ ਮਹਿਰਾ ਦਾ ਜਿਹੜਾ ਦੋ ਗਲਾਸ ਦੁੱਧ ਦੇ ਸੀ, ਕਹਿ ਸਕਦੇ ਹਾਂ ਕਿ ਦੁਨੀਆ ਦਾ ਸਭ ਤੋਂ ਵੱਡਾ ਮੁੱਲ ਹੈ ਜਿਹੜਾ ਉਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲਾਇਆ, ਜਾਂ ਫਿਰ ਦੀਵਾਨ ਟੋਡਰ ਮੱਲ ਜੀ ਜਿਨ੍ਹਾਂ ਨੇ ਕਹਿ ਸਕਦੇ ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ। ਕਹਿ ਸਕਦੇ ਹਾਂ ਕਿ ਤਿੰਨ ਜਿਹੜੇ ਤਿੰਨ ਜਿਹੜੀਆਂ ਬੋਡੀਆਂ ਦਾ ਸੰਸਕਾਰ ਕਰਨਾ ਸੀ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦਾ ਸੰਸਕਾਰ ਕਰਨ ਲਈ ਖੜਮੀਆਂ ਮੋਹਰਾਂ ਸੱਤਰ ਹਜ਼ਾਰ ਜਿਹੜੀ ਮੋਹਰ ਹੈ ਉਹ ਕਹੀ ਜਾਂਦਾ ਸੋਨੇ ਦੀ, ਉਹਦੀ ਤਸਵੀਰ ਵੀ ਤੁਹਾਨੂੰ ਦਿਖਾ ਦਈਏ ਕਿ ਉੱਥੇ ਸਾਹਮਣੇ ਜਿਹੜੀ ਲਗਾਈ ਗਈ ਹੈ ਜਿੱਥੇ ਢਾਡੀ ਜਿਹੜੇ ਇਸ ਟਾਈਮ ਗਾ ਰਹੇ ਨੇ, ਜਿਨ੍ਹਾਂ ਨੇ ਖੜਮੀਆਂ ਮੋਹਰਾਂ ਕਰਕੇ ਦੀਵਾਨ ਟੋਡਰ ਮੱਲ ਦਾ ਵੀ ਇਸੇ ਤਰ੍ਹਾਂ ਜਿਹੜਾ ਪਰਿਵਾਰ ਹੈ, ਜਦ ਉਸ ਨੇ ਸਾਰੀ ਆਪਦੀ ਜਾਇਦਾਦ ਵੇਚ ਕੇ ਖੜਮੀਆਂ ਮੋਹਰਾਂ ਸੋਨੇ ਦੀਆਂ, ਕਿਉਂਕਿ ਦਿਲ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਨਾਲ ਪਿਆਰ ਸੀ, ਉਹਨਾਂ ਨੂੰ ਪਤਾ ਸੀ ਕਿ ਮੈਂ ਆਪਦਾ ਜਿਹੜਾ ਕਰਜ਼ਾ ਉਤਾਰਨਾ ਹੈ ਖੜਮੀਆਂ ਮੋਹਰਾਂ ਦੀਵਾਨ ਟੋਡਰ ਮੱਲ ਜੀ ਦਾ, ਜਿਨ੍ਹਾਂ ਨੇ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਜਿਹੜੀ ਅੱਜ ਉਹਨਾਂ ਨੂੰ ਯਾਦ ਕਰਦਿਆਂ ਨਗਰ ਕੀਰਤਨ ਸਜਾਇਆ ਗਿਆ। ਬਹੁਤ ਸੁੰਦਰ ਗੁਰਦੁਆਰਾ ਇੱਥੇ ਬਣਾਇਆ ਗਿਆ ਪਿੰਡ ਵਾਸੀਆਂ ਵੱਲੋਂ, ਇਲਾਕਾ ਨਿਵਾਸੀ ਨੇ ਜਿਹੜੇ ਉਹਨਾਂ ਦੇ ਸਹਿਯੋਗ ਨਾਲ ਜੇ ਆਪਾਂ ਗੱਲ ਕਰ ਲਈਏ ਪੂਰੇ ਇਲਾਕੇ ਦੇ ਵਿੱਚ, ਜਿਵੇਂ ਆਪਾਂ ਰੌਣਕਾਂ ਦੇਖ ਰਹੇ ਹਾਂ, ਇੱਥੇ ਲੰਗਰ ਵੀ ਚੱਲ ਰਹੇ ਨੇ, ਤੇ ਕਿੱਦਾਂ ਦਾ ਮਾਹੌਲ ਹੁੰਦਾ ਇਹ ਦਿਨਾਂ ਦੇ ਵਿੱਚ?
ਬਹੁਤ ਬੈਰਾਗਮਈ ਸਾਰਾ ਦਿਨ ਕੀਰਤਨ ਅੱਜ ਦੇ ਦਿਨ ਚੌਦਾਂ ਪੋਹ ਵਾਲੇ ਦਿਨੋਂ ਚੱਲਦਾ ਜੀ। ਲਗਾਤਾਰ ਨਿਰੰਤਰ ਜਥੇ ਹਾਜ਼ਰੀ ਭਰਦੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ, ਤੇ ਬੇਅੰਤ ਸੰਗਤਾਂ, ਖਾਸ ਕਰਕੇ ਪਿੰਡ ਰਾਏ ਸਿੰਘ ਵਾਲੇ ਤੋਂ ਕਈ ਸਾਲ ਤੋਂ ਸੰਗਤਾਂ, ਬਹੁਤ ਸਾਰੇ ਪਿਆਰੇ ਵੀਰ ਰਲ ਮਿਲ ਕੇ ਇੱਥੇ ਆ ਕੇ ਲੰਗਰਾਂ ਦੀ ਜੋ ਬਹੁਤ ਵੱਡੀ ਵਿਸ਼ੇਸ਼ ਸੇਵਾ ਕਰਦੇ ਆ। ਹੁਣੇ ਆਉਣ ਵਾਲੇ ਆ ਫੱਗੂ ਵਾਲੇ ਤੋਂ, ਰੋਸ਼ਨ ਵਾਲੇ ਤੋਂ ਦੁੱਧ ਦੀ ਜੋ ਸੇਵਾ ਸਾਰੀ ਸੰਗਤ ਵਾਸਤੇ ਲੈ ਕੇ ਆਉਣਗੇ, ਤੇ ਸਾਰਿਆਂ ਨੂੰ ਇੱਥੇ ਪਿਆਰ ਹੈ, ਉਤਸ਼ਾਹ ਹੈ। ਮੇਨ ਇਲਾਕੇ ਦੇ ਵਿੱਚੋਂ ਇਹ ਸਥਾਨ ਹੈ ਤੇ ਦੁਨੀਆ ਭਰ ਵਿੱਚ ਜਿਹਨਾਂ ਦੀ ਮਿਸਾਲ ਹੈ, ਧੰਨ ਕੁਰਬਾਨੀਆਂ। ਅੱਲੋਰ ਪਿੰਡ ਦੀ ਗੱਲ ਕਰਦੇ ਹਾਂ ਤਾਂ ਇਹ ਦੀਵਾਨ ਜੀ ਦੀ ਮੰਨ ਲਓ ਕਾਕੜੇ ਪਿੰਡ ਦਾ ਹੀ ਹਿੱਸਾ ਸੀ ਅਲੋਰਖ। ਬਾਅਦ ਦੇ ਵਿੱਚ ਅਲੋਰਖ ਪਿੰਡ ਵਸਿਆ ਤੇ ਪਹਿਲਾਂ ਸਾਰੀ ਜ਼ਮੀਨ ਜਾਇਦਾਦ ਜੋ ਵੀ ਸੀ ਅੱਜ ਤੱਕ ਦੀ ਰਜਿਸਟਰੀ ਅਸੀਂ ਵੇਖਦੇ ਹਾਂ, ਉਹ ਕਾਕੜਾ ਦਾ ਹਿੱਸਾ ਸੀ। ਤੇ ਉਸ ਤੋਂ ਬਾਅਦ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉਦੋਂ ਦੀ ਚਰਨ ਛੋਹ ਪ੍ਰਾਪਤ ਹੋਈ ਉੱਥੋਂ, ਤੇ ਉੱਥੇ ਦੀਵਾਨ ਜੀ ਨੂੰ ਧੰਨ ਸੇਵਾ, ਇਹ ਮਹਾਨ ਸੇਵਾ ਉਸ ਸਮੇਂ ਤੋਂ ਬਖਸ਼ਿਸ਼ ਹੋਈ। ਸੱਚੇ ਪਾਤਸ਼ਾਹ ਨੇ ਕਿਹਾ ਆਉਣ ਵਾਲੇ ਸਮੇਂ ਤੁਹਾਡੇ ਤੋਂ ਬਹੁਤ ਵੱਡੀ ਪੰਥ ਦੀ ਸੇਵਾ ਲਵਾਂਗੇ, ਤੇ ਉਹ ਸੱਚੇ ਪਾਤਸ਼ਾਹ ਦੇ ਪ੍ਰੇਮ ਵਿੱਚ ਰੰਗਿਆ ਗਿਆ ਤੇ ਹੌਲੀ ਹੌਲੀ ਨਿਰੰਤਰ ਪੜਦਰਾ ਪੜਦਰਾ ਤੇ ਉਹਨੂੰ ਇਹ ਬਖਸ਼ਿਸ਼ਾਂ ਮਿਲਦੀਆਂ ਰਹੀਆਂ। ਤੇ ਅੰਤਲੇ ਸਮੇਂ ਜੋ ਸੱਚੇ ਪਾਤਸ਼ਾਹ ਜੀ ਦੇ ਪਿਆਰਿਆਂ ਦਾ ਪਤਾ ਲੱਗਿਆ, ਗੁਰੂ ਕੇ ਲਾਲਾਂ ਦਾ ਵੀ ਆਹ ਭਾਣਾ ਵਰਤਿਆ, ਤਾਂ ਉਹ ਇੱਕਦਮ ਪਹੁੰਚਿਆ। ਉਹਨੇ ਯਤਨ ਕੀਤਾ ਕਿ ਮੈਂ ਆਪਣਾ ਸਭ ਕੁਝ ਕੁਰਬਾਨ ਕਰ ਦੇਵਾਂ ਗੁਰੂ ਦੇ ਲਾਲਾਂ ਤੋਂ, ਜਿਨ੍ਹਾਂ ਨੇ ਮੇਰੇ ਪਾਤਸ਼ਾਹ ਜੀ ਨੇ ਸਭ ਕੁਝ ਸਾਡੇ ਤੋਂ ਲੁਟਾਇਆ। ਤਾਂ ਉਹਨੇ ਬਹੁਤ ਵੱਡੀ ਸੇਵਾ ਦਾ ਮਾਣ ਪ੍ਰਾਪਤ ਕੀਤਾ ਹੈ। ਧੰਨ ਹੈ ਭਾਈ ਟੋਡਰਮਲ ਜੀ ਤੇ ਧੰਨ ਹੈ ਭਾਈ ਮੋਤੀ ਰਾਮ ਜੀ, ਜਿਨ੍ਹਾਂ ਨੇ ਧੰਨ ਕਮਾਈ ਕਰਕੇ ਪੂਰੀ ਰਹਿੰਦੀ ਦੁਨੀਆ ਤੱਕ ਜਿਨ੍ਹਾਂ ਦਾ ਨਾਮ ਚਮਕਦਾ ਹੈ ਤੇ ਸਾਰਾ ਇਲਾਕਾ ਅਸੀਂ ਮਾਣ ਕਰਦੇ ਹਾਂ, ਸਾਨੂੰ ਵੀ ਮਾਣ ਹੈ। ਕੋਈ ਸੇਵਾ ਨਹੀਂ, ਕੋਈ ਸਿਮਰਨ ਨਹੀਂ, ਫਿਰ ਵੀ ਬਖਸ਼ਿਸ਼ ਇਹ ਹੈ ਜਿੱਥੇ ਵੀ ਜਾ ਕੇ ਗੱਲ ਕਰੀਦੀ ਹੈ। ਹੁਣ ਫਤਿਹਗੜ੍ਹ ਸਾਹਿਬ ਹਰ ਸਾਲ ਅਸੀਂ ਪੰਦਰਾਂ ਸੋਲਾਂ ਸਾਲ ਤੋਂ ਪੈਦਲ ਯਾਤਰਾ ਕਰਦੇ ਹੋਏ ਸੰਗਤਾਂ ਦਰਸ਼ਨ ਦਿਦਾਰਿਆਂ ਵਾਸਤੇ ਕਰਦੀ ਜਾਂਦੀਆਂ ਹਨ। ਜਿੱਥੇ ਵੀ ਨਾਮ ਦੀਵਾਨ ਟੋਡਰਮਲ ਜੀ ਦਾ ਲੈਂਦੇ ਆ ਵੀ ਅਸੀਂ ਉਹਨਾਂ ਦੇ ਨਗਰ ਤੋਂ ਆਇਆ, ਇੰਨੇ ਜ਼ਿਆਦਾ ਸਤਿਕਾਰ ਮਾਣ ਮਿਲਦਾ ਹੈ, ਕੋਈ ਦੱਸਣ ਕਹਿਣ ਤੋਂ ਬਾਅਦ ਹੈ ਕਿ ਉਹਨਾਂ ਦੀ ਕੁਰਬਾਨੀ ਹੀ ਏਡੀ ਵੱਡੀ ਹੈ।
ਬਿਲਕੁਲ ਜੀ, ਦੀਵਾਨ ਟੋਡਰਮਲ ਜੀ ਦਾ ਜਿਹੜਾ ਪਿੰਡ ਹੈ ਕਾਕੜਾ, ਉੱਥੇ ਦੇ ਲੋਕ ਜਿਵੇਂ ਵੀਰ ਜੀ ਨੇ ਦੱਸਿਆ ਕਿ ਜਦੋਂ ਵੀ ਅਸੀਂ ਨਾਮ ਲੈਂਦੇ ਹਾਂ ਦੀਵਾਨ ਟੋਡਰਮਲ ਜੀ ਦੇ ਜੱਦੀ ਪਿੰਡ ਕਾਕੜੇ ਦਾ, ਤਾਂ ਸਾਨੂੰ ਮਾਣ ਮਹਿਸੂਸ ਹੁੰਦਾ, ਹੋਵੇ ਵੀ ਕਿਉਂ ਨਾ, ਜਿਹਨੇ ਆਪਦੀ ਸਾਰੀ ਪ੍ਰਾਪਰਟੀ ਵੇਚ ਕੇ ਮੋਹਰਾਂ ਚਿਣ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਸਭ ਤੋਂ ਦੁਨੀਆ ਦੀ ਅੱਜ ਤੱਕ ਦੁਨੀਆ ਤੇ ਐਸੀ ਕੋਈ ਜ਼ਮੀਨ ਨਹੀਂ ਜਿਹਦੀ ਕੀਮਤ ਕੋਈ ਉਤਾਰ ਸਕੇ, ਜੋ ਦੀਵਾਨ ਟੋਡਰਮਲ ਜੀ ਨੇ ਖਰੀਦੀ ਸੀ। ਉਹਨਾਂ ਦੀ ਯਾਦ ਨੂੰ ਸਮਾਪਤ ਜਿਹੜਾ ਨਗਰ ਕੀਰਤਨ ਆ ਨਾਭਾ ਵਿਖੇ ਪਹੁੰਚ ਚੁੱਕਿਆ ਹੈ। ਪੜਾਅ ਦਰ ਪੜਾਅ ਰੁਕਦਾ ਹੋਇਆ ਇਸ ਜਗ੍ਹਾ ਤੇ ਆ ਕੇ ਨਗਰ ਕੀਰਤਨ ਪੰਜ ਪਿਆਰੇ ਸਾਹਿਬਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਉਹ ਇੱਥੇ ਆਵੇਗਾ, ਅਰਦਾਸ ਕੀਤੀ ਜਾਣੀ ਹੈ। ਉਸ ਤੋਂ ਪ੍ਰਸਾਦਾ ਪਾਣੀ ਛਕ ਕੇ ਜਿਹੜਾ ਨਗਰ ਕੀਰਤਨ ਇੱਥੋਂ ਰੁਕਦਾ, ਕਿਉਂਕਿ ਜਗ੍ਹਾ ਜਗ੍ਹਾ ਤੇ ਜਿਹੜੇ ਲੰਗਰ ਲਗਾਏ ਗਏ ਨੇ, ਰੁਕਦਾ ਹੋਇਆ ਭਵਾਨੀਗੜ੍ਹ ਵਿੱਚ ਵਿੱਚ ਪਹੁੰਚੇਗਾ। ਭਵਾਨੀਗੜ੍ਹ ਦੇ ਵਿੱਚ ਤਕਰੀਬਨ ਦਸ ਤੋਂ ਪੰਦਰਾਂ ਜਿਹੜੇ ਪੜਾਅ ਨੇ, ਤਕਰੀਬਨ ਗਿਆਰਾਂ ਬਾਰਾਂ ਵਜੇ ਦੇ ਕਰੀਬ ਜਿਹੜਾ ਪਿੰਡ ਆਲੋ ਅਰਖ ਗੁਰਦੁਆਰਾ ਮੰਜੀ ਸਾਹਿਬ ਵਿਖੇ ਪਹੁੰਚਦਾ, ਜਿਹਦੇ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ, ਅਰਦਾਸ ਕੀਤੀ ਆ, ਸਮਾਪਤੀ ਦੀ ਅਰਦਾਸ ਕੀਤੀ ਜਾਂਦੀ ਹੈ, ਰਾਤ ਨੂੰ ਗਿਆਰਾਂ ਤੋਂ ਬਾਰਾਂ ਵਜੇ ਤੱਕ ਕੀਤੀ ਜਾਂਦੀ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.